ਪੰਜਾਬ ਦਾ ਮੁੱਖ ਮੰਤਰੀ ਬਣਨ ਨੂੰ ਲੈ ਕੇ ਭਗਵੰਤ ਮਾਨ ਤੋਂ ਪੁੱਛੇ ਜਾ ਰਹੇ ਸਵਾਲਾਂ ਤੇ ਭਗਵੰਤ ਮਾਨ ਨੇ ਤੋੜੀ ਚੁੱਪੀ।
अगर लोग चाहेंगे, पार्टी चाहेगी, सीएम भी बन जाएंगे, कोई बात। अगर लोग चाहेंगे, पार्टी चाहेगी, सीएम भी बन जाएंगे, कोई बात।
ਤਾਂ ਸੁਣਿਆ ਤੁਸੀਂ, ਭਗਵੰਤ ਮਾਨ ਮੁਤਾਬਕ ਪੰਜਾਬ ਦੇ ਲੋਕ ਚਾਹੁਣਗੇ ਤਾਂ ਉਹ ਸੀਐਮ ਜ਼ਰੂਰ ਬਣਨਗੇ। ਭਗਵੰਤ ਮਾਨ ਨੇ ਇਹ ਬਿਆਨ ਅੰਮ੍ਰਿਤਸਰ ਦੇ ਹਲਕਾ Majitha 'ਚ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦੌਰਾਨ ਦਿੱਤਾ। ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਭਰ 'ਚ ਚੋਣ ਪ੍ਰਚਾਰ 'ਚ ਜੁਟੀ ਹੋਈ ਹੈ।
ਨਸ਼ਿਆਂ 'ਚ ਲੱਗ ਗਏ ਉਦਾਸ ਗੱਭਰੂ, ਬੇਰੋਜ਼ਗਾਰੀ 'ਚ ਨਾਰਾਜ਼ ਗੱਭਰੂ, ਗੱਪੀਆਂ ਦੀ ਰੱਤ ਦੇ ਉਹ ਫੱਟੀ ਪੋਚ ਕੇ, ਇਸ ਵਾਰੀ ਵੋਟ ਪਾਉਣੀ ਵੀਰੋ ਸੋਚ ਕੇ, ਇਸ ਵਾਰੀ ਵੋਟ ਪਾਉਣੀ ਵੀਰੋ ਸੋਚ ਕੇ। ਕਿਸੇ ਦਲ ਬਦਲੂ ਨੂੰ ਮੂੰਹ ਲਾਉਣਾ ਨਹੀਂ, ਲਾਲਚਾਂ ਦੇ ਵਿੱਚ ਲੋਕੋ ਤੁਸੀਂ ਆਉਣਾ ਨਹੀਂ, ਰੱਖਣਾ ਏ ਕਾਬੂ ਨਾਲ ਤੁਸੀਂ ਜੋਸ਼ ਤੇ, ਇਸ ਵਾਰੀ ਵੋਟ ਪਾਉਣੀ ਵੀਰੋ ਸੋਚ ਕੇ, ਇਸ ਵਾਰੀ ਵੋਟ ਪਾਉਣੀ ਵੀਰੋ ਸੋਚ ਕੇ।
ਇਸ ਰੋਡ ਸ਼ੋਅ ਦੌਰਾਨ ਭਗਵੰਤ ਮਾਨ ਇੱਕ ਵਾਰ ਫਿਰ ਆਪਣੇ ਹੀ ਅੰਦਾਜ਼ 'ਚ ਕਿੱਕਲੀ ਸੁਣਾਉਂਦੇ ਨਜ਼ਰ ਆਏ।
ਕੀ ਕਹਿੰਦੀ ਹੈ ਹਰਸਿਮਰਤ ਕੌਰ? ਕਿੱਕਲੀ ਪਾਉਂਦੀ ਹੈ, ਕਹਿੰਦੀ ਕਿੱਕਲੀ ਕਲੀਰ ਦੀ, ਗੱਪ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਬਾਰਡਰ ਤੋਂ ਮੰਗਾਈ ਦਾ, ਖੁੱਲਾ ਵਰਤਾਈ ਦਾ, ਦੱਸੋ ਕਿੰਨੇ ਚਾਹੀਦਾ, ਨਹੀਂ ਘਬਰਾਈ ਦਾ, ਮੰਗੇ ਕੋਈ ਨੌਕਰੀ ਡਾਂਗਾ ਨਾ ਕਟਾਈ ਦਾ, ਚਿੱਟਾ ਗਲੀ ਗਲੀ ਹੈ, ਸਰਕਾਰ ਨਾਲ ਰਲੀ ਹੈ, ਚਿੱਟਾ ਸਾਡਾ ਲਹੂ ਵੇ, ਮੈਂ ਬਾਦਲਾਂ ਦੀ ਬਹੂ।
ਦੱਸ ਦਈਏ ਕਿ Majitha ਹਲਕੇ 'ਚ ਆਪ ਦੇ ਹਿੰਮਤ ਸਿੰਘ ਸ਼ੇਰਗਿੱਲ ਖਿਲਾਫ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਕਾਂਗਰਸ ਦੇ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਚੋਣ ਮੈਦਾਨ 'ਚ ਨੇ। ਹਲਕੇ 'ਚ ਬਿਕਰਮ ਮਜੀਠੀਆ ਦਾ ਚੰਗਾ ਆਧਾਰ ਮੰਨਿਆ ਜਾਂਦਾ ਹੈ, ਇਸ ਲਈ ਇੱਥੇ ਮੁਕਾਬਲਾ ਕਾਫੀ ਤਕੜਾ ਰਹਿਣ ਦੀ ਉਮੀਦ ਹੈ।